ਪਿਆਰੇ ਵਿਦਿਆਰਥੀਓ, ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈਗਾ, ਇੱਕ ਬਹੁਤ ਖਾਸ ਵਿਸ਼ਾ ਹੈਗਾ, ਕਿਉਂਕਿ ਜ਼ਿਆਦਾਤਰ ਵਿਦਿਆਰਥੀ ਜਦੋਂ ਵੀ ਇਮਤਿਹਾਨ ਦੇ ਵਿੱਚ ਅਗੇਤਰ ਸ਼ਬਦ ਬਣਾਉਂਦੇ ਨੇ ਤਾਂ ਉਹ ਗਲਤ ਕਰ ਦਿੰਦੇ ਨੇ। ਵਿਦਿਆਰਥੀਆਂ ਨੂੰ ਇਹ ਨਹੀਂ ਪਤਾ ਵੀ ਅਗੇਤਰ ਸ਼ਬਦ ਸਹੀ ਕਿਹੜੇ ਹੁੰਦੇ ਨੇ। ਅੱਜ ਤੁਹਾਨੂੰ ਦੱਸਾਂਗੇ ਵੀ ਸਹੀ ਸ਼ਬਦ ਕਿਹੜੇ ਹੁੰਦੇ ਨੇ। ਜਦੋਂ ਵੀ ਤੁਸੀਂ ਅਗੇਤਰ ਬਣਾਉਣਾ ਹੈ ਤਾਂ ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਉਹਨਾਂ ਨੇ ਇੱਕ ਸ਼ਬਦ ਦਿੱਤਾ ਹੋਇਆ ਹੈ, ਉਹਨਾਂ ਜਿਵੇਂ ਕਿ ਆਹ ਸ਼ਬਦ ਮੈਂ ਇਹਨਾਂ ਨੂੰ ਅੰਡਰਲਾਈਨ ਕਰ ਰਹੀ ਹਾਂ, ਇਹ ਸ਼ਬਦ ਉਹਨਾਂ ਨੇ ਤੁਹਾਨੂੰ ਇਮਤਿਹਾਨ ਦੇ ਵਿੱਚ ਦਿੱਤੇ ਹੋਏ ਨੇ, ਤਾਂ ਪਿੱਛੇ ਜਿਹੜੇ ਤੁਸੀਂ ਸ਼ਬਦ ਲਾਉਣੇ ਨੇ ਉਹਨਾਂ ਦਾ ਖੁਦ ਦਾ ਇੱਕ ਮੀਨਿੰਗ ਹੋਣਾ ਚਾਹੀਦਾ, ਤਾਂ ਇਹ ਤੁਹਾਡਾ ਜਿਹੜਾ ਹੈਗਾ ਜਵਾਬ ਸਹੀ ਮੰਨਿਆ ਜਾਊਗਾ, ਅਦਰਵਾਈਜ਼ ਇਹ ਜਵਾਬ ਤੁਹਾਡਾ ਗਲਤ ਮੰਨਿਆ ਜਾਊਗਾ। ਜੇ ਉਹਨਾਂ ਨੇ ਤੁਹਾਨੂੰ ਉਹ ਦਿੱਤਾ ਤਾਂ ਤੁਸੀਂ ਲੰਘਣਾ ਸ਼ਬਦ ਬਣਾਓ, ਤਾਂ ਕਿ ਲੰਘਣਾ ਦਾ ਖੁਦ ਦਾ ਵੀ ਇੱਕ ਮੀਨਿੰਗ ਹੈਗਾ। ਉਹ ਦਿੱਤਾ ਹੋਇਆ ਤਾਂ ਖੜਨਾ ਸ਼ਬਦ ਬਣਾਓ, ਉਖੜਨਾ, ਕਿਸੇ ਜਗ੍ਹਾ ਤੋਂ ਉਖੜ ਜਾਣਾ, ਦਰਖਤ ਦਾ ਉਖੜ ਜਾਣਾ। ਉਨ ਤਾਲੀ, ਉਨ ਸ਼ਬਦ ਦਿੱਤਾ ਹੋਇਆ ਤਾਂ ਤਾਲੀ ਦਾ ਸ਼ਬਦ ਹੈਗਾ ਤਾੜੀ ਮਾਰਨਾ, ਹਨਾ, ਇਦਾਂ ਦਾ ਸ਼ਬਦ। ਉਸ ਤੋਂ ਬਾਅਦ ਅਪ ਜਿਹੜਾ ਸ਼ਬਦ ਹੈਗਾ ਇਹ ਅਪ ਸ਼ਬਦ, ਅਪ ਸ਼ਬਦ ਦਾ ਮਤਲਬ ਹੈ ਵੀ ਮਾੜੇ ਸ਼ਬਦ ਕਿਸੇ ਨੂੰ ਬੋਲਣਾ। ਅਪ ਦਾ ਆਪਣਾ ਮਤਲਬ ਹੈ, ਸ਼ਬਦ ਦਾ ਆਪਣਾ ਮਤਲਬ ਹੈ। ਫਿਰ ਸਹਿਪਾਠੀ ਆ ਗਿਆ, ਸਹਿ ਉਹਨਾਂ ਨੇ ਦਿੱਤਾ ਹੋਇਆ, ਪਾਠੀ ਦਾ ਮਤਲਬ ਅਲੱਗ ਹੈ। ਮਤਲਬ ਕਹਿਣ ਦਾ ਭਾਵ ਹੈ ਵੀ ਇਸ ਤਰ੍ਹਾਂ ਜਵਾਬ ਦਿਆ ਕਰੋ।